ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਾਰੂ ਮਹੱਲਾ ਪਹਿਲਾ। ਘਰ ਰਹੋ ਰੇ ਮਨ ਮੁਗਧ ਇਆਨੇ।
ਰੰਧਾਵਾ ਸਿੰਘ ਕੀ ਕਰਦਾ? ਇਹਦੇ ਨਮਸਕਾਰ ਨਹੀਂ ਪਹਿਲਾਂ ਕਰਦਾ ਹਿੰਦੀ 'ਚ, ਹੈਂ, ਲੀੜੇ ਵੀ ਨਹੀਂ ਸਾਫ਼ ਕਰਕੇ ਰੱਖਦਾ, ਇਹ ਢਿੱਲਾ ਆਦਮੀ ਹੈ। ਇੱਧਰ ਆ ਕੇ ਮੱਥਾ ਟੇਕ।
ਮਾਰੂ ਮਹੱਲਾ ਪਹਿਲਾ। ਘਰ ਰਹੋ ਰੇ ਮਨ ਮੁਗਧ ਇਆਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸ੍ਰੀ Guru_Nanak_Dev ਮਹਾਰਾਜ ਸਾਹਿਬ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਮਨ ਦੁਆਰਾ ਅੰਤਰਜਾਮੀ ਸਿੱਖਿਆ ਬਖਸ਼ਦੇ ਹੋਏ ਫਰਮਾਉਂਦੇ ਹਨ।
ਘਰ ਰਹੋ ਰੇ ਮਨ ਮੁਗਧ ਇਆਨੇ।
ਅਰੇ ਹੇ ਮੇਰੇ ਪਿਆਰੇ ਮਨ, ਹੇ ਸ਼ਾਸਤਰ ਗਿਆਨ ਤੋਂ ਮੁਗਧ ਬਸਮਝ, ਹੇ ਸਰੂਪ ਦੇ ਗਿਆਨ ਵੱਲੋਂ ਇਆਣੇ ਅਗਿਆਨੀਆਂ, ਸਾਧ ਸੰਗਤ ਪਰਮੇਸ਼ਰ ਦਾ ਘਰ ਹੈ, ਉਸ ਵਿੱਚ ਰਹਿਣਾ ਕਰ ਰੇ ਹੇ ਭਾਈ। ਜੋ ਤੂੰ ਸਾਧ ਸੰਗਤ ਰੂਪੀ ਘਰ ਵਿੱਚ ਰਹੇਗਾ, ਹੇ ਸ਼ਾਸਤਰ ਗਿਆਨ ਤੋਂ ਮੁਗਧ, ਹੇ ਪਰਮਾਰਥ ਤੋਂ ਇਆਣਿਆ, ਉਸ ਵਕਤ ਫੇਰ ਘਰ ਰਹੋ ਰੇ, ਹਿਰਦੇ ਰੂਪੀ ਘਰ 'ਚ ਸਥਿਤ ਹੋ ਕੇ ਰਹਿਣਾ ਕਰੇਗਾ।
ਆਰਾਮ
ਰੇ ਪਿਆਰੇ ਮਨ, ਹੇ ਮੁਗਧ, ਸਰਵਣ ਗਿਆਨ ਵੱਲੋਂ ਮੁਗਧ, ਹੇ ਮੰਨਣ ਵੱਲੋਂ ਵੀ ਇਆਣਿਆ,
ਆਰਾਮ ਜਪੋ ਅੰਤਰਗਤ ਧਿਆਨੇ।
ਰਾਮ ਦੇ ਨਾਮ ਦੇ ਤਾਈਂ ਜਪਣਾ ਕਰ। ਅੰਤਰਗਤ ਧਿਆਨੇ, ਅੰਤਰ ਪ੍ਰਾਪਤ ਰੂਪ ਜੋ ਧਿਆਨ ਦੇ ਅੰਦਰ ਗਤ ਪ੍ਰਾਪਤ ਰੂਪ ਪਰਮੇਸ਼ਵਰ ਹੈ, ਅੰਤਰਾਤਮੇ ਧਿਆਨ ਕਰਕੇ ਉਸ ਨੂੰ ਉਚਾਰਨਾ ਕਰ। ਤੇਰਾ ਜਿਹੜਾ ਅੰਤਰਾ ਭੇਦ ਹੈ ਉਹ ਗਤ ਨਾਸ ਹੋ ਜਾਏਗਾ, ਜੋ ਧਿਆਨ ਜੁੜੇਗਾ ਉਸਦੇ ਚਿੰਤਨ ਵਿੱਚ।
ਲਾਲਚ ਛੋੜ ਰਚੋ ਅਪਰੰਪਰ।
ਜਿਹੜਾ ਪਦਾਰਥਾਂ ਦੇ ਖਾਣ ਦਾ, ਪੀਣ ਦਾ, ਪਹਿਨਣ ਦਾ, ਭੋਗਣ ਦਾ ਤੈਨੂੰ ਲਾਲਚ ਚਿੰਬੜਿਆ ਹੋਇਆ ਹੈ, ਇਹਨੂੰ ਛੱਡ ਕਰਕੇ
ਰਚੋ ਅਪਰੰਪਰ।
ਇਹ ਜਿਹੜੇ ਪਦਾਰਥ ਅਪਰ ਪ੍ਰਕਿਰਤੀ ਵਿੱਚ ਹਨ, ਉਹ ਪ੍ਰਕਿਰਤੀ ਦਾ ਪਰਾ ਰੂਪ ਜੋ ਹੈ, ਜਿਸ ਦੇ ਆਸਰੇ ਪ੍ਰਕਿਰਤੀ ਦੇ ਵਿੱਚ ਸਾਰੇ ਪਦਾਰਥਾਂ ਦੀ ਆਪਾਂ ਨੂੰ ਸੱਤਾ ਕਰਕੇ ਸਮਝ ਪੈਂਦੀ, ਉਹ ਪ੍ਰਕਿਰਤੀ ਦਾ ਪਰਾ ਰੂਪ ਪਰਮੇਸ਼ਰ ਹੈ। ਉਸ ਵਿੱਚ ਰਚਨਾ ਕਰੋ ਲਾਲਚ ਛੱਡ ਕੇ।
ਇਉ ਪਾਵਹੁ ਮੁਕਤ ਦੁਆਰਾ ਹੀ।
ਇਸ ਪ੍ਰਕਾਰ ਦੁਆਰਾ ਜੋ ਸੰਸਾਰ ਹੈ, ਇਸ ਤੋਂ ਮੁਕਤੀ ਨੂੰ ਪਾ ਲਵੋਗੇ। ਦੁਆਰਾ ਨੌ ਗੋਲਕਾਂ ਵਾਲਾ ਸਰੀਰ ਤੋਂ ਮੁਕਤੀ ਪਾ ਲਵੋਗੇ। ਇਸ ਪ੍ਰਕਾਰ ਮੁਕਤੀ ਦਾ ਦੁਆਰਾ ਜੋ ਬ੍ਰਹਮ ਗਿਆਨ ਹੈ ਉਸ ਦੇ ਥਾਈਂ ਪਾ ਲਵੋਗੇ। ਹੇ ਪਿਆਰੇ,
ਜਿਸ ਬਿਸਰਿਐ ਜਮ ਜੋਹਣ ਲਾਗੈ।
ਜਿਸ ਅੰਤਰਜਾਮੀ ਦੇ ਵਿਛੜਨੇ ਕਰਕੇ ਜਮ ਜਿਹੜਾ ਹੈ ਤਾੜਨ ਲੱਗ ਜਾਂਦਾ, ਜਦੋਂ ਸੱਤਾ ਆਪਣੀ ਖਿੱਚ ਲਵੇ ਉਸ ਵੇਲੇ ਵਿਆਕੁਲ ਹੋ ਕੇ, ਮਨ ਬੇਹੋਸ਼ ਹੋ ਕੇ, ਜਿਵੇਂ ਸਾਧ ਸੰਗਤ ਜੀ ਕੋਈ ਜੜ ਪਦਾਰਥ ਪਿਆ ਹੁੰਦਾ, ਮੂਰਛਾ ਖਾ ਕੇ ਆਤਮ ਪੁਰਾਣ ਵਿੱਚ ਲਿਖਿਆ ਹੋਇਆ ਹੈ, ਜਿਹੜੇ ਨਿਰੇ ਪੁੰਨੀ ਪੁਰਖ ਹੈ ਉਹ ਵੀ ਚਾਰ ਘੜੀਆਂ ਮੂਰਛਾ ਨੂੰ ਪ੍ਰਾਪਤ ਹੋ ਜਾਂਦੇ ਹਨ ਜਦੋਂ ਦੇਹ ਤੋਂ ਪ੍ਰਾਣ ਨਿਆਰੇ ਹੁੰਦੇ ਹਨ, ਜਿਹੜੇ ਨਿਰੇ ਪੁੰਨੀ ਪੁਰਖ ਹਨਗੇ। ਤੇ ਬਾਕੀਆਂ ਦਾ ਪਤਾ ਨਹੀਂ ਕਿੰਨਾ ਚਿਰ ਜੜ ਹੋ ਕੇ ਡਿੱਗੇ ਰਹਿੰਦੇ ਹੈ। ਫਿਰ ਜਦੋਂ ਮੂਰਛਾ ਖੁੱਲ੍ਹਦੀ ਹੈ ਉਸ ਵੇਲੇ ਜਿਨ੍ਹਾਂ ਮਾਰਗਾਂ 'ਚ ਵਾਸ਼ਨਾ ਕਰਕੇ ਜਾਣਾ ਹੁੰਦਾ ਉਹ ਰਾਹ ਦਿਸ ਆਉਂਦੇ ਹਨ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ,
ਜਿਸ ਬਿਸਰਿਐ ਜਮ ਜੋਹਣ ਲਾਗੈ।
ਜਿਸ ਵਾਹਿਗੁਰੂ ਦੇ ਵਿਸਰਨੇ ਕਰਕੇ ਜਮ ਜੋਹਨ ਤਾੜਨ ਲੱਗ ਜਾਂਦਾ ਹੈ,
ਸਭ ਸੁਖ ਜਾਹੇ ਦੁਖਾ ਫੁਨ ਆਗੈ।
ਸਾਰੇ ਜਿਹੜੇ ਸੁੱਖ ਤੇ ਸਰੀਰਕ ਮੰਨੇ ਹੈ ਇਹ ਸਾਰੇ ਚਲੇ ਜਾਂਦੇ ਹੈ, ਅੱਗੇ ਪਰਲੋਕ ਦੇ ਦੁੱਖ ਹੀ ਆ ਚਿੰਬੜਦੇ ਹਨ।
ਰਾਮ ਨਾਮ ਜਪ ਗੁਰਮੁਖ ਜੀਅੜੇ।
ਗੁਰਮੁਖਾਂ ਦੀ ਸੰਗਤ ਕਰਕੇ ਹੇ ਜੀੜੇ ਮੇਰੇ ਹਿਰਦੇ, ਰਾਮ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ।
ਇਹੋ ਪਰਮ ਤਤ ਵਿਚਾਰਾ ਹੈ।
ਇਹ ਪਰਮੇਸ਼ਰ ਦੀ ਪ੍ਰਾਪਤੀ ਦਾ ਪਰਮ ਜੋ ਤਤ ਸਿਧਾਂਤ ਹੈ, ਇਹ ਵਿਚਾਰ ਕਰਕੇ ਤੈਨੂੰ ਦੱਸਣਾ ਕੀਤਾ ਹੈ ਪਿਆਰੇ।
ਹਰ ਹਰ ਨਾਮ ਜਪੋ ਰਸ ਮੀਠਾ।
ਹਰ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਰਸ ਪ੍ਰੇਮ ਦੇ ਨਾਲ ਜਪਣਾ ਕਰ ਜੋ ਮਿੱਠਾ ਪਿਆਰਾ ਰਸ ਹੈ ਜਿਸ ਦਾ।
ਗੁਰਮੁਖ ਹਰ ਰਸ ਅੰਤਰ ਡੀਠਾ।
ਜਿਨ੍ਹਾਂ ਨੇ ਗੁਰਮੁਖਾਂ ਨੇ ਹਰੀ ਦੇ ਪ੍ਰੇਮ ਰਸ ਨੂੰ ਪ੍ਰਾਪਤ ਕੀਤਾ, ਉਹਨੇ ਅੰਦਰੇ ਰਸ ਰੂਪ ਸਾਰਿਆਂ 'ਚ ਜਤਰ ਤਤਰ ਦਿਸ਼ਾ ਵਿਸ਼ਾ ਹੋ ਫੈਲਿਓ ਅਨੁਰਾਗ, ਉਹ ਪ੍ਰੇਟਾ ਰੂਪ ਅੰਦਰੇ ਵੇਖ ਲਿਆ ਹੈ।
ਅਹਨਿਸ ਰਾਮ ਰਹੋ ਰੰਗ ਰਾਤੇ।
ਰਾਤ ਨੂੰ ਰਾਮ ਜੋ ਰਮਿਆ ਹੋਇਆ ਪਰਮੇਸ਼ਰ ਹੈ, ਉਹਦੇ ਰੰਗ ਪ੍ਰੇਮ ਤੇ ਰੰਗੇ ਰਹੋ ਹਰ ਵਕਤ।
ਇਹੋ ਜਪ ਤਪ ਸੰਜਮ ਸਾਰਾ ਹੈ।
ਇਹੋ ਹੀ ਬਾਣੀ ਕਰਕੇ ਜਾਪ ਹੈ, ਇਹੋ ਸਰੀਰ ਕਰਕੇ ਤਪ ਹੈ, ਇਹ ਸਾਰਿਆਂ ਦਾ ਸਾਰ ਸਿਧਾਂਤ ਹੈ। ਅਸਲੀਅਤ ਕਹੀਏ ਪੂਰਾ ਉਹਦਾ ਜਪ ਹੈ, ਪੂਰਾ ਉਹਦਾ ਤਪ ਹੈ, ਇਹ ਸਾਰ ਰੂਪ ਨੂੰ ਜਿਹਨ ਕਮਾਇਆ ਹੈ।
ਰਾਮ ਨਾਮ ਗੁਰ ਬਚਨੀ ਬੋਲੋ।
ਸਤਿਗੁਰੂ ਸਾਹਿਬ ਦੇ ਬਚਨਾਂ ਦੁਆਰਾ ਆਪਣੀ ਮੱਤ ਛੱਡ ਕੇ ਰਾਮ ਪਰਮੇਸ਼ਰ ਦੇ ਨਾਮ ਨੂੰ ਉਚਾਰਨਾ ਕਰੋ। ਜਿਵੇਂ ਪੰਜਾਂ ਪਿਆਰਿਆਂ ਦੇ ਰਾਹੀਂ ਅੰਮ੍ਰਿਤ ਦੀ ਦਾਤ ਨਾਲ ਨਾਮ ਅੰਮ੍ਰਿਤ ਪ੍ਰਾਪਤ ਹੁੰਦਾ ਹੈ।
ਸੰਤ ਸਭਾ ਮਹਿ ਇਹੋ ਰਸ ਟੋਲੋ।
ਇਹ ਸੰਤ ਮਹਾਤਮਾ ਜਿਨ੍ਹਾਂ ਸਾਸ ਗਰਾਸ ਨੂੰ ਵਿਸਰੈ, ਉਹਨਾਂ ਦੀ ਸਹਿਜ ਭਾਅ ਜੋ ਸਭਾ ਇਕੱਤਰਤਾ ਹੈ, ਉਹਦੇ 'ਚ ਮਿਲ ਕਰਕੇ ਇਸ ਆਤਮ ਰਸ ਦੇ ਤਾਈਂ ਟੋਲੋ ਖੋਜਣਾ ਕਰੋ, ਪ੍ਰਾਪਤ ਕਰੋ।
ਗੁਰਮਤਿ ਖੋਜ ਲਹੋ ਘਰ ਆਪਣਾ।
ਇਸ ਪ੍ਰਕਾਰ ਗੁਰਮਤਿ ਦੁਆਰਾ ਖੋਜ ਕੇ ਆਪਣਾ ਆਤਮਾ ਸਰੂਪ ਜੋ ਸੱਚੇ ਆਨੰਦ ਸਰੂਪ ਘਰ ਹੈ, ਉਸ ਨੂੰ ਲਹੋ ਪ੍ਰਾਪਤ ਕਰ ਲਓ।
ਬਹੁੜ ਨਾ ਗਰਭ ਮਝਾਰਾ ਹੈ।
ਜੇ ਤੁਸੀਂ ਉਸ ਸਰੂਪ ਦੀ ਸੁਖਿਆਤਤਾ ਪ੍ਰਾਪਤ ਕਰ ਲਓਗੇ, ਮੁੜ ਕੇ ਮਾਤਾ ਦੇ ਗਰਭ ਦੇ ਵਿੱਚ ਨਹੀਂ ਪੈਣਾ ਪਵੇਗਾ, ਗਰਭ ਦੇ ਜੇਰ ਦੇ ਵਿੱਚ ਮਝਾਰਾ ਜਾਲੇ ਵਿੱਚ ਨਹੀਂ ਫਸਣਾ ਪਵੇਗਾ। ਫੇਰ
ਸਚ ਤੀਰਥ ਨਾਵਹੁ ਹਰ ਗੁਣ ਗਾਵਹੁ।
ਸੱਚੇ ਨਾਮ ਰੂਪੀ ਤੀਰਥ ਵਿੱਚ ਇਸ਼ਨਾਨ ਕਰੋ। ਸੱਚੀ ਸਤਸੰਗਤ ਜਿਹੜੀ ਹੈ ਤੀਰਥ ਹੈ, ਇਸ ਵਿੱਚ ਇਸ਼ਨਾਨ ਕਰੋ। ਇਸ਼ਨਾਨ ਕੀ ਕਰਨਾ? ਹਰ ਗੁਣ ਗਾਵੋ, ਹਰੀ ਦੇ ਗੁਣਾਨੁਵਾਦ ਗਾਉਣਾ ਕਰੋ।
ਤਤ ਵਿਚਾਰਹੁ ਹਰ ਲਿਵ ਲਾਵਹੁ।
ਤਤ ਸਿਧਾਂਤ ਰੂਪ ਕੀ ਹੈ? ਸਾਰਿਆਂ 'ਚ ਚੇਤਨ ਤੋਂ ਬਿਨਾਂ ਇਸ ਜਗ ਮੈਂ ਇਨਮੈਂ ਕਾ ਸਾਚੋ ਨਹੀਂ ਨਾਨਕ ਬਿਨ ਭਗਵਾਨ। ਬਿਨਾਂ ਪਰਮੇਸ਼ਰ ਤੋਂ ਸੱਚੀ ਕੋਈ ਚੀਜ਼ ਨਹੀਂ। ਇਸ ਪ੍ਰਕਾਰ ਤੱਤ ਦਾ ਵਿਚਾਰ ਕਰਕੇ ਹਰੀ ਅਕਾਲ ਪੁਰਖ ਜੀ ਦੇ ਬਿਰਤੀ ਨੂੰ ਜੋੜਨਾ ਕਰੋ ਆਪ।
ਹਰ ਲਿਵ ਲਾਵਹੁ। ਅੰਤ ਕਾਲ ਜਮ ਜੋਹਿ ਨਾ ਸਾਕੈ।
ਫਿਰ ਜਦੋਂ ਅੰਤ ਦਾ ਸਮਾਂ ਆਇਆ, ਜਮ ਤਾਰ ਨਹੀਂ ਸਕੇਗਾ ਤੁਹਾਡੇ ਤਾਈਂ। ਨਾਮ ਸੁਣਿਆ ਜਮ ਦੂਰੋਂ ਭਾਗੈ ਮਤ ਮਾਰੈ, ਹਰ ਜੀ ਬੇਪਰਵਾਹ ਹੈ।
ਹਰ ਬੋਲੋ RAM ਪਿਆਰਾ ਹੇ।
ਹੇ ਭਾਈ, ਜੋ ਪਿਆਰਾ ਰਾਮ ਹੈ ਸੰਤਾਂ ਭਗਤਾਂ ਦਾ, ਉਸ ਪਿਆਰੇ ਰਾਮ ਦੇ ਹਰੀ ਦੇ ਤਾਈਂ ਬੋਲਣਾ ਕਰੋ।
ਸਤਿਗੁਰ ਪੁਰਖ ਦਾਤਾ ਵਡ ਦਾਣਾ।
ਜੋ ਪਰਮੇਸ਼ਰ ਦੇ ਨਾਮ ਨੂੰ ਉਚਾਰਦਾ ਉਹ ਰਾਮ ਨੂੰ ਪਿਆਰਾ ਹੈ। ਹੇ ਪਿਆਰੇ,
ਸਤਿਗੁਰ ਪੁਰਖ ਦਾਤਾ ਵਡ ਦਾਣਾ।
ਸਤਿਗੁਰੂ ਸਾਹਿਬ ਜੀ ਪੂਰਨ ਹਨ, ਪੁਰਸ਼ਾਰਥ ਦੇਣ ਵਾਲੇ ਹੈ, ਬੜੇ ਦਾਤੇ ਹਨ। ਦਾਤੇ ਹੁੰਦੇ ਬੜੇ ਦਨਾ ਹਨ, ਜਾਣਦੇ ਹਨ ਘਟਾਂ ਘਟਾਂ ਦੀ ਜੋ ਸਾਡੀ ਹਾਲਤ ਹੈ।
ਜਿਸ ਅੰਤਰ ਸਾਚ ਸੋ ਸ਼ਬਦ ਸਮਾਣਾ।
ਜਿਸ ਦੇ ਅੰਦਰ ਸਾਧ ਸੰਗਤ ਜੀ ਗੁਰੂ ਸਾਹਿਬ ਦਾ ਸੱਚਾ ਸ਼ਬਦ ਹੈ, ਉਹ ਸੱਚ ਸਰੂਪ ਦੇ ਵਿੱਚ ਸਮਾ ਜਾਂਦਾ, ਭੇਦ ਹੋ ਜਾਂਦਾ ਹੈ। ਜਿਹਦੇ ਅੰਦਰ ਸੱਚਾ ਨਾਮ ਹੈ, ਉਹ ਸ਼ਬਦ ਗੁਰਾਂ ਦੇ ਉਪਦੇਸ਼ ਕਰਕੇ ਬ੍ਰਹਮ ਵਿੱਚ ਸਮਾਣਾ ਸਮਾ ਜਾਂਦਾ ਹੈ।
ਜਿਸ ਕਉ ਸਤਿਗੁਰ ਮੇਲ ਮਿਲਾਏ,
ਜਿਨ੍ਹਾਂ ਦੇ ਤਾਈਂ ਸਤਿਗੁਰੂ ਸੱਚੇ ਪਾਤਸ਼ਾਹ ਆਪਦੀ ਸੰਗਤ ਦੇ ਮੇਲ 'ਚ ਮਿਲਾਉਂਦੇ ਹੈ, ਜਿਨ੍ਹਾਂ ਨੂੰ ਸਤਿਗੁਰੂ ਆਪਦੇ ਪਵਿੱਤਰ ਉਪਦੇਸ਼ ਦੇ ਮੇਲ 'ਚ ਮਿਲਾਉਂਦੇ ਹਨ,
ਤਿਸ ਚੂਕਾ ਜਮ ਭੈ ਭਾਰਾ ਹੈ।
ਉਹਨਾਂ ਦੇ ਤਾਈਂ ਜਮਾਂ ਦਾ ਭੈ ਵੀ ਚੱਕਿਆ ਗਿਆ ਹੈ ਤੇ ਭਾਰ ਜਿਹੜਾ ਪਾਪਾਂ ਦਾ ਬੋਝ ਸੀ ਇਹ ਵੀ ਚੱਕਿਆ ਗਿਆ। ਜਿਸ ਭਾਰ ਵਿੱਚ ਐਵੇਂ ਖੋਤਿਆਂ ਵਾਂਗੂ ਭਾਰ ਹੀ ਢੋਂਦੇ ਰਹਿੰਦੇ ਸੀ ਪਰਿਵਾਰ ਦਾ।
ਪੰਚ ਤਤ ਮਿਲ ਕਾਇਆ ਕੀਨੀ,
ਇਹ ਪੰਜਾਂ ਤੱਤਾਂ ਨੂੰ ਮੇਲ ਕਰਕੇ ਵਿਰੋਧੀਆਂ ਤੱਤਾਂ ਨੂੰ ਮਹਾਰਾਜ ਸਾਹਿਬ ਜੀ ਨੇ ਕਾਇਆ ਦੇਹ ਬਣਾਉਣਾ ਕੀਤੀ ਹੈ।
ਤਿਸ ਮਹਿ ਰਾਮ ਰਤਨ ਲੈ ਚੀਨੀ।
ਇਸ ਦੇਹ ਦੇ ਅੰਦਰੋਂ ਜਿਨ੍ਹਾਂ ਨੇ ਰਾਮ ਦੇ ਨਾਮ ਰੂਪੀ ਰਤਨ ਨੂੰ ਗੁਰਾਂ ਦੁਆਰਾ ਲੈਣਾ ਕੀਤਾ ਹੈ, ਉਹਨਾਂ ਨੂੰ ਉਸ ਰੂਪ ਨੂੰ ਚੀਨਿਆ ਹੈ, ਜਾਣਿਆ ਹੈ।
ਆਤਮ ਰਾਮ ਰਾਮ ਹੈ ਆਤਮ,
ਆਤਮਾ ਜੋ ਜੀਵ ਆਤਮਾ ਦਾ ਸਾਖੀ ਰੂਪ ਹੈ, ਜਾਗਰ ਸੁਪਨ ਸੁਖੋਵਤ ਦਾ ਜੋ ਪ੍ਰਕਾਸ਼ਦਾ ਹੈ, ਸਰਵ ਆਸ ਸਰਬ ਔਰ ਸੇ ਤਮਤਸੈ ਕਰਕੇ ਜੋ ਪ੍ਰਾਪਤ ਰੂਪ ਆਪਣਾ ਆਪ ਹੈ, ਉਹੋ ਹੀ ਰਮੰਤੀ ਰਾਮਾ ਰਮਿਆ ਹੋਇਆ ਜੋ ਰਾਮ ਹੈ ਬ੍ਰਹਮੰਡਾਂ ਖੰਡਾਂ ਵਿੱਚ, ਉਹ ਆਤਮਾ ਹੀ ਤੁਮ ਪਦ ਦਾ ਲੱਖ ਅਰਥੀ ਰਾਮ ਤਤ ਪਦ ਦਾ ਲੱਖ ਅਰਥ ਰੂਪ ਹੈ।
ਰਾਮ ਹੈ ਆਤਮ,
ਅਤੇ ਰਾਮ ਜੋ ਤਤਪਦ ਦਾ ਲੱਖ ਅਰਥ ਹੈ, ਉਹ ਹੀ ਸਤਿ ਆਨੰਦ ਸਰੂਪ ਆਤਮਾ ਜੀਵਾਤਮਾ ਦਾ ਸਾਖੀ ਰੂਪ ਆਤਮਾ ਹੈ।
ਹਰ ਪਾਈਐ ਸ਼ਬਦ ਵਿਚਾਰਾ ਹੈ।
ਇਹ ਸਤਿਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਦੁਆਰਾ ਰਾਮ ਤੇ ਆਤਮਾ ਦੀ ਏਕਤਾ ਨੂੰ ਪ੍ਰਾਪਤ ਕਰੀਦਾ ਹੈ ਪਿਆਰੇ।
ਸਤ ਸੰਤੋਖ ਰਹੋ ਜਨ ਭਾਈ।
ਹੇ ਭਰਾਵੋ, ਸਤ ਰੱਖਿਆ ਕਰੋ, ਝੂਠ ਦਾ ਤਿਆਗ ਕਰੋ, ਲੋਭ ਨੂੰ ਤਿਆਗ ਕੇ ਸੰਤੋਖ ਵਿੱਚ ਰਿਹਾ ਕਰੋ। ਹੇ ਮੇਰੇ ਭਰਾਵੋ ਜਨੋ, ਚੇਤਨ ਦੀ ਅੰਸ਼ ਹੋਣੇ ਕਰਕੇ ਭਾਈ ਕਿਹਾ ਪੁਰਖਾਂ ਨੂੰ ਸਾਰਿਆਂ ਨੂੰ।
ਖਿਮਾ ਗਹੋ ਸਤਿਗੁਰ ਸਰਣਾਈ।
ਸਤਿਗੁਰੂ ਸਾਹਿਬ ਦੀ ਸ਼ਰਨ ਗ੍ਰਹਿਣ ਕਰਕੇ ਜੋ ਮਾੜਾ ਆਦਮੀ ਬੇਅਦਬੀ ਕਰ ਜਾਵੇ, ਉਸ ਨੂੰ ਸਹਾਰ ਕੇ ਮੁਆਫ ਕਰਨ ਰੂਪ ਖਿਮਾ ਗ੍ਰਹਿਣ ਕਰੋ ਸਤਿਗੁਰੂ ਸਾਹਿਬ ਦੀ ਸ਼ਰਨ ਲੈ ਕੇ।
ਆਤਮ ਚੀਨ ਪਰਾਤਮ ਚੀਨੋ।
ਆਤਮਾ ਜੀਵ ਆਤਮਾ ਦਾ ਜਿਹੜਾ ਸਾਖੀ ਰੂਪ ਹੈ, ਸਰੂਪ ਉਹਨੂੰ ਚੀਨ ਜਾਣ ਕੇ ਫਿਰ ਪ੍ਰਾਤਮ ਪਰਤਕ ਆਤਮਾ ਜੋ ਜੀਵ ਆਤਮਾ ਹੈ ਤੇ ਪਰਮਾਤਮਾ ਜੋ ਮਾਇਆ ਸਬਲ ਹੈ, ਉਸ ਦੇ ਅੰਦਰ ਜੋ ਖਟ ਗੁਣ ਹਨ ਉਹਨਾਂ ਤਿਆਗ ਕਰਕੇ ਸੱਚੇ ਆਨੰਦ ਰੂਪ ਪਰਮਾਤਮਾ ਨੂੰ ਚੀਨੋ ਜਾਣਨਾ ਕਰੋ।
ਗੁਰ ਸੰਗਤ ਇਹੋ ਨਿਸਤਾਰਾ ਹੈ।
ਇਹ ਸਤਿਗੁਰੂ ਸਾਹਿਬ ਦੀ ਸੰਗਤ 'ਚ ਮਿਲ ਕੇ ਇਸ ਤਰ੍ਹਾਂ ਤਰਨਾ ਹੁੰਦਾ ਸੰਸਾਰ ਤੋਂ। ਹੇ ਭਾਈ,
ਸਾਕਤ ਕੂੜ ਕਪਟ ਮਹਿ ਟੇਕਾ।
ਜਿਹੜੇ ਸਾਗਤ ਕਠੋਰ ਚਿੱਤ ਹਨ, ਜੇ ਸ਼ਕਤੀ ਦੇ ਉਪਾਸ਼ਕ, ਉਹ ਝੂਠ ਬੋਲਦੇ ਰਹਿੰਦੇ ਹਰ ਵਕਤ ਤੇ ਕਪਟ ਛਲ ਕਰ ਛਲ ਕਰਨ ਦੀ ਓਟ ਰੱਖਦੇ ਹੈ। ਤੁਸੀਂ ਨਾ ਕੂੜ ਬੋਲੋ, ਨਾ ਕਪਟ ਛਲ ਕਿਸੇ ਨਾਲ ਕਰੋ, ਇਹ ਝੂਠੀਆਂ ਟੇਕਾਂ ਹੈ, ਨਾ ਓਟ ਰੱਖੋ ਹਿਰਦੇ 'ਚ।
ਅਹਨਿਸ ਨਿੰਦਾ ਕਰਹਿ ਅਨੇਕਾ।
ਉਹ ਰਾਤ ਦਿਨੇ ਅਨੇਕਾਂ ਦੀ ਨਿੰਦਿਆ ਕਰਦੇ ਰਹਿੰਦੇ ਹਨ, ਕਦੇ ਵੀ ਧੀਰਜ ਨਹੀਂ ਬੰਨ੍ਹਦੇ ਹਨ। ਨਿੰਦਾ ਭਲੀ ਕਿਸੇ ਕੀ ਨਾਹੀ, ਮਨੁਖ ਮੁਗਧ ਕਰਾਨੋ, ਮੋਹ ਕਾਲੇ ਤੇ ਨੰਦਕਾਂ ਨਰਕੇ ਘੋਰ ਪਵਾਨੋ।
ਬਿਨ Simran ਆਵਹਿ ਫੁਨ ਜਾਵਹਿ।
ਮਹਾਰਾਜ ਦਾ ਭਜਨ ਉੱਕਾ ਹੀ ਨਹੀਂ ਕਰਦੇ, ਇਸ ਕਰਕੇ ਜਨਮ ਧਾਰ ਕੇ ਆਉਂਦੇ ਆ, ਮਰ ਮਰ ਕੇ ਫੇਰ ਜੂਨਾਂ 'ਚ ਜਾਂਦੇ ਆ ਪੁਨ੍ਹਾਂ।
ਗਰਭ ਜੋਨੀ ਨਰਕ ਮਝਾਰਾ ਹੈ।
ਉਹ ਨਰਕ ਦੇ ਵਿੱਚ ਵੀ ਪਏ ਰਹਿੰਦੇ ਹਨ, ਗਰਭ ਦੇ ਵਿੱਚ ਵੀ ਜੂਨਾਂ ਦੁਆਰਾ ਪਏ ਰਹਿੰਦੇ ਹਨ, ਨਰਕ ਦੇ ਵਿੱਚ ਵੀ ਪਏ ਰਹਿੰਦੇ ਹਨ। ਮਾਤਾ ਦਾ ਗਰਭ ਦੀ ਜਿਹੜੀ ਜੂਨ ਹੈ, ਮਝਾਰਾ ਵਿੱਚ ਜਾਲੇ ਦੇ ਪਏ ਰਹਿੰਦੇ ਹਨ, ਜੇਰ ਦੇ, ਇਹ ਵੀ ਨਰਕ ਹੀ ਹੈ, ਨਰਕ 'ਚ ਪਏ ਰਹਿੰਦੇ ਵਾਰ-ਵਾਰ। ਨਾਲ ਦੀ ਬਿਸ਼ਟਾ ਨਾਸਾਂ ਦੇ ਵਗਦਾ ਹੈ, ਪਿਸ਼ਾਬ ਕੀਤਾ ਜਾਂਦਾ ਹੈ। ਸੋ ਇਸ ਪ੍ਰਕਾਰ ਦੀ ਹਾਲਤ ਹੈ। ਇਸ ਤਰ੍ਹਾਂ ਦੀ ਹਾਲਤ ਵਿੱਚ ਜਾਲੇ ਵੀ ਜੇਰ 'ਚ ਪਏ ਹੋਏ, ਗਰਭ ਦੇ ਰੂਪੀ ਜੂਨ ਰੂਪੀ ਨਰਕ 'ਚ ਪਏ ਰਹਿੰਦੇ ਹਨ।
ਸਾਕਤ ਜਮ ਕੀ ਕਾਣ ਨਾ ਚੂਕੈ।
ਜਿਹੜੇ ਸਾਗਤ ਪੁਰਖ ਹਨਗੇ, ਉਹਨਾਂ ਨੂੰ ਜਮਾਂ ਦੀ ਕਨੋੜ ਹਰ ਵਕਤ ਰਹਿੰਦੀ ਹੈ, ਕਦੇ ਚੱਕੀ ਨਹੀਂ ਜਾਂਦੀ ਹਰ ਵਕਤ। ਜਿਸ ਪ੍ਰਕਾਰ ਡਾਕੂ ਲੋਕ ਜਿਹੜੇ ਹਨ, ਉਹਨਾਂ ਤੇ ਪੁਲਿਸ ਦੀ ਹਰ ਵਕਤ ਨਿਗਰਾਨੀ ਰਹਿੰਦੀ ਹੈ, ਕਿਉਂ ਜਮਾਂ ਦੀ ਕਨੋੜ ਕਦੇ ਸਾਗਤਾਂ ਤੋਂ ਚੱਕੀ ਨਹੀਂ ਜਾਂਦੀ ਹੈ।
ਜਮ ਕਾ ਡੰਡ ਨਾ ਕਬਹੂ ਮੁਕੈ।
ਜਿਹੜਾ ਜਮਾਂ ਦਾ ਡੰਡ ਹੈ, ਲੋਕ ਡੰਡ, ਪਿਤਰ ਡੰਡ, ਦੇਵ ਡੰਡ, ਉਹਨਾਂ ਤੋਂ ਕਦੇ ਮੁੱਕਦਾ ਨਹੀਂ, ਹਰ ਵਕਤ ਭੋਗਦੇ ਹੀ ਰਹਿੰਦੇ, ਜਮਾਂ ਦਾ ਡੰਡ ਹੀ ਸਹਾਰਦੇ ਰਹਿੰਦੇ ਹਨ।
ਬਾਕੀ ਧਰਮ ਰਾਏ ਕੀ ਲੀਜੈ।
ਅਤੇ ਧਰਮ ਰਾਜਾ ਜੋ ਬਾਕੀ ਹਿਸਾਬ ਕਿਤਾਬ ਸੰਚਿਤ ਕਰਮ ਬਕਾਇਆ ਪਏ ਹੈ, ਉਹਨਾਂ ਦੇ ਅਨੁਸਾਰ ਬਾਕੀ ਜੋ ਕੀਤੇ ਪਾਪ ਆਦਿਕ ਹਨ ਅਤੇ ਪੁੰਨ ਸਕਾਮ ਕਰਮ ਕੀਤੇ ਹੋਏ ਹੈ, ਉਹ ਧਰਮ ਰਾਜਾ ਉਸ ਬਾਕੀ ਦੇ ਤਾਂ ਹੀ ਲੈਂਦਾ ਹੈ। ਉਹਨਾਂ ਦੇ ਪਾਸੋਂ ਹਿਸਾਬ ਕਰਕੇ ਰੱਤੀਆਂ ਮਾਸਾ ਤੋਲ ਕਢਾਉਣੇ ਆ।
ਸਿਰ ਅਫਰਿਓ ਭਾਰ ਅਫਾਰਾ ਹੇ।
ਸਿਰ ਦੇ ਉੱਤੇ ਪਾਪਾਂ ਦਾ ਨਾਮ ਪਕੜਿਆ ਜਾਣ ਵਾਲਾ ਭਾਰ ਹੈ ਅਫਾਰ, ਉਹਦੇ ਕਰਕੇ ਹੰਕਾਰ ਕਰਕੇ ਫਿਰ ਆਫਰੇ ਰਹਿੰਦੇ ਹੰਕਾਰੀ ਜੀਵ।
ਬਿਨ ਗੁਰ ਸਾਕਤ ਕਹੋ ਕੋ ਤਰਿਆ।
ਦੇਖੋ ਭਾਈ, ਸਤਿਗੁਰਾਂ ਤੋਂ ਬਿਨਾਂ ਸਾਕਤਾਈ ਵਾਲੇ ਸੁਭਾਅ ਕਰਕੇ ਕਹੋ ਤਾਂ ਕੌਣ ਤਰਿਆ ਹੈ? ਕੋਈ ਵੀ ਤਰਿਆ ਨਹੀਂ ਹੈ।
ਹਉਮੈ ਕਰਤਾ ਭਵ ਜਲ ਪਰਿਆ।
ਸਤਿਗੁਰੂ ਦੀ ਸ਼ਰਨ ਪਈ ਤੋਂ ਬਿਨਾਂ, ਲਈ ਤੋਂ ਬਿਨਾਂ ਹਉਮੈ ਕਰਦਾ ਹੋਇਆ ਸੰਸਾਰ ਸਮੁੰਦਰ ਵਿੱਚ ਹੀ ਪਿਆ ਰਹਿੰਦਾ ਹੈ।
ਬਿਨ ਗੁਰ ਪਾਰ ਨਾ ਪਾਵੈ ਕੋਈ।
ਸਤਿਗੁਰਾਂ ਤੋਂ ਬਿਨਾਂ ਸੰਸਾਰ ਸਮੁੰਦਰ ਤੋਂ ਮੁਕਤ ਰੂਪੀ ਕਿਨਾਰੇ ਤੇ ਕੋਈ ਵੀ ਪਾਰ ਨਹੀਂ ਪਹੁੰਚਾ ਸਕਦਾ, ਪਾ ਸਕਦਾ।
ਹਰ ਜਪੀਐ ਪਾਰ ਉਤਾਰਾ ਹੇ।
ਜੇ ਭਾਈ ਪਾਰ ਉਤਰਨਾ ਚਾਹੁੰਦੇ ਹੋ ਤਾਂ ਗੁਰਾਂ ਦੁਆਰਾ ਹਰੀ ਦੇ ਨਾਮ ਨੂੰ ਜਪਣਾ ਕਰੀਏ, ਫਿਰ ਇਹ ਸੰਸਾਰ ਤੋਂ ਪਾਰ ਉਤਰਨਾ ਹੁੰਦਾ, ਮੋਖ ਰੂਪੀ ਕਿਨਾਰੇ ਤੇ ਪਹੁੰਚ ਸਕੀਦਾ ਹੈ।
ਗੁਰ ਕੀ ਦਾਤ ਨਾ ਮੇਟੈ ਕੋਈ।
ਦੇਖੋ ਸਤਿਗੁਰੂ ਦੀ ਬ੍ਰਹਮ ਗਿਆਨ ਦੀ ਦਾਤ, ਨਾਮ ਦੀ ਦਾਤ, ਪ੍ਰੇਮ ਦੀ ਦਾਤ, ਬ੍ਰਹਮ ਵਿਦਿਆ ਦੀ ਬਖਸ਼ੀਸ਼ ਦਿੱਤੀ ਨੂੰ ਕੋਈ ਮਿਟਾਉਣ ਨੂੰ ਸਮਰੱਥ ਨਹੀਂ ਹੈ।
ਜਿਸ ਬਖਸ਼ੇ ਤਿਸ ਤਾਰੇ ਸੋਈ।
ਜਿਸ ਨੂੰ ਗੁਰੂ ਸਾਹਿਬ ਜੀ ਬਖਸ਼ ਦਿੰਦੇ ਹੈ, ਸੋ ਅਕਾਲ ਪੁਰਖ ਵਾਹਿਗੁਰੂ ਨੂੰ ਮੁਕਤ ਕਰ ਦਿੰਦਾ, ਤਾਰ ਦਿੰਦਾ ਹੈ।
ਜਨਮ ਮਰਨ ਦੁਖ ਨੇੜ ਨਾ ਆਵੈ।
ਉਹਨਾਂ ਗੁਰਮੁਖਾਂ ਦੇ ਜੰਮਣ ਦਾ ਵੀ ਦੁੱਖ, ਮਰਨ ਦਾ ਵੀ ਦੁੱਖ ਨੇੜੇ ਨਹੀਂ ਆ ਸਕਦਾ।
ਮਨ ਸੋ ਪ੍ਰਭ ਅਪਰ ਅਪਾਰਾ ਹੇ।
ਜਿਸ ਪ੍ਰਕਾਰ ਸਾਧ ਸੰਗਤ ਜੀ ਅਫਸਰ ਵੀ ਜੇਲ੍ਹ ਦੇਖਣ ਵਾਸਤੇ ਜਾਵੇ, ਉਹ ਜੇਲ੍ਹ 'ਚ ਕੈਦੀ ਹੋ ਕੇ ਨਹੀਂ ਜਾਂਦਾ। ਡਾਕਟਰ ਇਲਾਜ ਕਰਨ ਵਾਸਤੇ ਜਾਵੇ ਜੇਲ੍ਹ ਵਿੱਚ ਤਾਂ ਉਹ ਕੈਦੀ ਨਹੀਂ ਹੁੰਦਾ। ਐਵੇਂ ਸਤਿਗੁਰੂ ਵੈਦ ਹਨਗੇ ਅਤੇ ਇਸੇ ਪ੍ਰਕਾਰ ਉਹ ਜਿਹੜੇ ਹਨ ਪੁਰਖ ਸੰਸਾਰ ਦੇ ਆਉਂਦੇ ਕੈਦੀ ਨਹੀਂ ਹੁੰਦੇ। ਅਫਸਰ ਜਿਵੇਂ ਕੈਦ ਵੇਖਣ ਵਾਸਤੇ ਜਾਵੇ, ਐ ਸੰਸਾਰ ਨੂੰ ਵੇਖਣ ਵਾਸਤੇ ਆਉਂਦੇ ਹਨ। ਉਹਨਾਂ ਸਿਰ ਦੇ ਤੇ ਡੰਡ ਨਹੀਂ ਹੈ ਕਿਸੇ ਪ੍ਰਕਾਰ ਦਾ।
ਜਨਮ ਮਰਨ ਦੁਖ ਨੇੜ ਨਾ ਆਵੈ।
ਉਹਨਾਂ ਦੇ ਜੰਮਣ ਮਰਨ ਦਾ ਜਿਹੜਾ ਦੁੱਖ ਹੈ ਨੇੜੇ ਨਹੀਂ ਆ ਸਕਦਾ।
ਮਨ ਸੋ ਪ੍ਰਭ ਅਪਰ ਅਪਾਰਾ ਹੇ।
ਮਨ ਦੇ ਵਿੱਚ ਜੋ ਪ੍ਰਕਿਰਤੀ ਅਪਰ ਉਰੇ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਜਿਹੜਾ ਉਹ ਪਰਮੇਸ਼ਰ ਮਨ 'ਚ ਉਹਨਾਂ ਦੇ ਵਸਿਆ ਹੋਇਆ ਹੈ।
ਗੁਰ ਤੇ ਭੂਲੇ ਆਵਹੁ ਜਾਵਹੁ।
ਜੇ ਸਤਿਗੁਰੂ ਸਾਹਿਬ ਤੋਂ ਭੁੱਲੇ ਰਹੋਗੇ, ਬੇਮੁਖ ਰਹੋਗੇ, ਫਿਰ ਕਿਸੇ ਨੂੰ ਮੁਕਤ ਨਹੀਂ ਕਰਨਾ। ਜਨਮ ਧਾਰ ਕੇ ਹੱਡ ਦੀਆਂ ਟਿੰਡਾਂ ਵਾਂਗੂ ਆਇਆ ਕਰੋਗੇ, ਮਰ ਮਰ ਕੇ ਫਿਰ ਜਾਇਆ ਕਰੋਗੇ।
ਜਨਮ ਮਰਹੁ ਫੁਨ ਪਾਪ ਕਮਾਵਹੁ।
ਸਰੀਰ ਕਰਕੇ ਜਨਮ ਧਾਰਦੇ ਰਹੋਗੇ, ਮਰਦੇ ਰਹੋਗੇ, ਫੇਰ ਪਾਪ ਕਮਾਉਂਦੇ ਰਹੋਗੇ, ਫੇਰ ਆਉਂਦੇ ਜਾਂਦੇ ਰਹੋਗੇ। ਹੱਡ ਦੀਆਂ ਟਿੰਡਾਂ ਨੂੰ ਜੀਵ ਆਉਂਦਾ ਜਾਂਦਾ ਰਹੇਗਾ, ਸਰੀਰ ਕਰਕੇ ਜਿਉਂਦੇ ਮਰਦੇ ਰਹੋਗੇ।
ਸਾਕਤ ਮੂੜ ਅਚੇਤ ਨਾ ਚੇਤਹਿ।
ਜਿਹੜੇ ਸਾਕਤ ਕਠੋਰ ਚਿੱਤ ਵਾਲੇ ਹਨ, ਸ਼ਕਤੀ ਦੇ ਉਪਾਸਕ, ਉਹ ਮੂੜ ਹਨ, ਬਖਈ ਹਨ, ਬਿਨਾਂ ਵਾਸਨਾ ਤੋਂ ਕਦੇ ਵੀ ਚੰਗਾ ਕੰਮ ਨਹੀਂ ਕਰਦੇ ਹਨ। ਐਸੇ ਮੂੜ ਹਨ, ਅਚੇਤ, ਭੁੱਲੇ ਹੋਏ ਆ ਪਰਮੇਸ਼ਰ ਨੂੰ, ਕਦੇ ਵੀ ਚੇਤੇ ਨਹੀਂ ਕਰਦੇ ਹਨ।
ਦੁਖ ਲਾਗੈ ਤਾਂ ਰਾਮ ਪੁਕਾਰਾ ਹੈ।
ਜਦੋਂ ਦੁੱਖ ਲੱਗਦਾ ਡਿੱਗਦੇ ਹੈ ਓਏ ਰੱਬਾ, ਉਸ ਵੇਲੇ ਰਾਮ ਨੂੰ ਪੁਕਾਰਦੇ, ਅੱਗੋਂ ਪਿੱਛੋਂ ਮਾਰਨ ਚੇਤੇ ਨਹੀਂ ਕਰਦੇ ਹਨ।
ਸੁਖ ਦੁਖ ਪੁਰਬ ਜਨਮ ਕੇ ਕੀਏ।
ਇਹ ਜਿਹੜਾ ਸੁੱਖ ਦੀ ਪ੍ਰਾਪਤੀ ਹੈ, ਇਹ ਪੂਰਬਲੇ ਜਨਮਾਂ ਜਿਹੜੇ ਪੁੰਨ ਕੀਤੇ ਹੈ ਉਹਦੇ ਕਰਕੇ ਸੁੱਖ ਆ ਕੇ ਪ੍ਰਾਪਤ ਹੁੰਦੇ ਹਨ। ਜਿਹੜੇ ਦੁੱਖਾਂ ਨੂੰ ਪੂਰਬਲੇ ਜਨਮਾਂ 'ਚ ਨਿਖਿੱਧ ਕੰਮ ਕੀਤੇ ਆ, ਭੈੜੇ ਕੰਮ ਕੀਤੇ ਹੈ, ਉਹਨਾਂ ਕਰਕੇ ਦੁੱਖ ਆ ਕੇ ਪ੍ਰਾਪਤ ਹੁੰਦੇ ਹਨ। ਆਪੋ ਨਹੀਂ ਸਾਨੂੰ ਸਮਝ, ਪੂਰਬਲੇ ਜਨਮਾਂ ਦੇ ਸਾਡੇ ਕੀਤੇ ਹੋਏ ਈਸ਼ਰ ਕਰਮ ਫਲ ਪ੍ਰਦਾਤਾ ਹੈ।
ਸੋ ਜਾਣੈ ਜਿਨ ਦਾਤੈ ਦੀਏ।
ਉਹ ਪਰਮੇਸ਼ਰ ਦਾਤਾ ਤਾਂ ਜਾਣਦਾ ਨਾ, ਕਿਸੇ ਨੂੰ ਕਿਸੇ ਦਾ ਔਗੁਣ ਨਹੀਂ ਚੰਬੇੜਦਾ ਹੈ। ਉਹ ਦਾਤਾ ਆਪ ਜਾਣਦਾ ਜਿਸ ਨੂੰ ਦਿੱਤੇ ਹੈ। ਜੋ ਜੋ ਅਸੀਂ ਕਰਮ ਕੀਤੇ ਸੀ ਨਾ, ਇਸ ਜਨਮ 'ਚ ਹੀ ਮੁੱਕਰ ਪਏ ਨੇ ਵੀ ਅਸੀਂ ਕੁਛ ਨਹੀਂ ਕੀਤਾ। ਸੋ ਪਰਮੇਸ਼ਰ ਜਾਣਦਾ ਜੇ ਦਾਤੇ ਨੇ ਸਾਨੂੰ ਇਹਨਾਂ ਕਰਮਾਂ ਦੇ ਅਨੁਸਾਰ ਫਲ ਦਿੱਤੇ ਹਨ।
ਕਿਸ ਕੋ ਦੋਸ ਦੇਹ ਤੂੰ ਪ੍ਰਾਣੀ।
ਹੇ ਪ੍ਰਾਣਾ ਧਾਰੀ ਜੀਵ, ਤੂੰ ਦੋਸ਼ ਕਿਹਨੂੰ ਦਿੰਦਾ ਹੈ?
ਸਹੁ ਆਪਣਾ ਕੀਆ ਕਰਾਰਾ ਹੇ।
ਜਿਹੜਾ ਤੈਂ ਆਪ ਕੀਤਾ ਕਰਮ ਕਰਾਰਾ ਕਰੜਾ ਹੋ ਕੇ ਪਾਪਾਂ ਦਾ, ਉਹਦਾ ਫਲ ਵੀ ਦੁੱਖ ਆਪ ਹੀ ਸਹਾਰਨਾ ਕਰ, ਕਿਸੇ ਦੇ ਸਹਾਰਨੇ ਯੋਗ ਨਹੀਂ, ਉਹ ਤੈਨੂੰ ਹੀ ਭੋਗਣਾ ਪਵੇਗਾ।
ਹਉ ਮੈਂ ਮਮਤਾ ਕਰਦਾ ਆਇਆ।
ਜੇ ਕਹੇ ਮਹਾਰਾਜ ਮੈਂ ਕੀ ਔਗਣ ਕੀਤੇ ਹੈ, ਹਜ਼ੂਰ ਕਹਿੰਦੇ ਹਰੇਕ ਜਨਮ ਵਿੱਚ ਹਉਮੈ ਕਰਦਾ ਹੈ ਤੇ ਪਦਾਰਥਾਂ ਦੀ ਮੇਰ ਕਰਦਾ ਆਇਆ ਹੈ ਤੂੰ।
ਆਸਾ ਮਨਸਾ ਬੰਧ ਚਲਾਇਆ।
ਕਦੇ ਪਦਾਰਥਾਂ ਦੀ ਆਸਾ ਤੈਨੂੰ ਚਿੰਬੜੀ ਰਹੀ, ਇੱਕ ਦੀਰਘ ਕਾਲ ਇੱਕ ਪਦਾਰਥ ਦੀ ਇੱਛਾ ਬਣੀ ਰਹਿਣੀ ਆਸਾ ਹੈ। ਮਨਸਾ ਵਾਸ਼ਨਾ ਮਿੰਟ ਮਿੰਟ 'ਚ ਨਵੀਂ ਤੋਂ ਨਵੀਂ ਵਾਸ਼ਨਾ ਬਦਲਦੀ ਰਹਿਣੀ, ਇਹਨਾਂ ਨੂੰ ਬੰਨ੍ਹ ਕੇ ਤੈਨੂੰ ਜੂਨਾਂ ਵਿੱਚ ਚਲਾਇਆ ਹੈ।
ਮੇਰੀ ਮੇਰੀ ਕਰਤ ਕਿਆ ਲੈ ਚਾਲੇ।
ਹੁਣ ਕਰਦਾ ਮੇਰੀ ਯਾਰਾ ਹੈ ਜੋਰੂ ਹੈ, ਕੀ ਲੈ ਕੇ ਚੱਲੇਗਾ ਪਰਲੋਕ ਨੂੰ, ਕੁਝ ਨਹੀਂ ਲਿਜਾਣਾ।
ਬਿਖ ਲਾਦੇ ਛਾਰ ਵਿਕਾਰਾ ਹੈ।
ਇਹ ਤਾਂ ਤੇਰੀ ਇਹੀ ਜੀ ਹਾਲਤ ਹੈ, ਜਿਸ ਪ੍ਰਕਾਰ ਕੋਈ ਆਦਮੀ ਸਾਧ ਸੰਗਤ ਜੀ ਛਾਰ ਸੁਆਹ ਦੇ ਗੱਡੇ ਲੱਦ ਲਵੇ, ਇਵੇਂ ਅੰਤःਕਰਨ ਰੂਪੀ ਗੱਡੇ ਨੂੰ ਵਿਸ਼ਿਆਂ ਤੇ ਵਿਕਾਰਾਂ ਦੀ ਸੁਆਹ ਲੱਦੀ ਹੋਈ ਬਿਉ ਰੂਪ ਮਾਇਆ ਦੇ ਵਿਕਾਰ ਕਾਮ ਆਦਿਕਾਂ ਦੇ ਇਹ ਛਾਰ ਖਾਕ ਦੇ ਗੱਡੇ ਲੱਦੇ ਹੋਏ ਆਪਣੇ ਦੇ
ਹਰ ਕੀ ਭਗਤ ਕਰਹੁ ਜਨ ਭਾਈ।
ਹੇ ਭਰਾਤਾ ਜਨੋ, ਚੇਤਨ ਦੀ ਸੋਨੇ ਕਰਕੇ ਅਸੀਂ ਭਾਈ ਕਹਿੰਦੇ ਹਾਂ, ਹੇ ਪੁਰਖੋ, ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰੋ ਆਪ।
ਅਕਥ ਕਥੋ ਮਨ ਮਨਹਿ ਸਮਾਈ।
ਜੋ ਅਕਥ ਸਰੂਪ ਹੈ, ਸ਼ਕਤੀ ਬਿਰਤੀ ਕਰਕੇ ਲਖਣਾ ਬਿਰਤੀ ਦੁਆਰਾ ਗੁਰਾਂ ਦੁਆਰਾ ਕਥਨ ਨੂੰ ਪ੍ਰਾਪਤ ਕਰੋ ਅਤੇ ਮਨ ਜਿਹੜਾ ਹੈ ਗੁਰਾਂ ਦੇ ਉਪਦੇਸ਼ ਦੇ ਮੰਨਣ ਜਦੋਂ ਸਮਾ ਜਾਏਗਾ, ਉਸ ਵੇਲੇ ਮਨ ਦੀਆਂ ਜਿਹੜੀਆਂ ਵਾਸ਼ਨਾ ਭੈੜੀਆਂ ਉਹ ਸੁੱਧ ਮਨ ਕਰਕੇ ਮਨ 'ਚ ਹੀ ਸਮਾ ਜਾਣਗੀਆਂ, ਲੀਨ ਹੋ ਜਾਣਗੀਆਂ। ਮਨ ਸਿਰੋਮਣੀ ਪਰਮੇਸ਼ਰ 'ਚ ਸਮਾ ਜਾਏਗਾ।
ਉਠ ਚਲਤਾ ਠਾਕ ਰਖੋ ਘਰ ਆਪਣੇ।
ਇਹ ਜਿਹੜਾ ਮਨ ਉੱਠ ਕੇ ਤੁਰਿਆ ਫਿਰਦਾ ਰਹਿੰਦਾ ਨਾ, ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ, ਜਿਸ ਪ੍ਰਕਾਰ ਚਲਦਲ ਪੱਤਰ ਪਤਾਕ ਪਟ ਦਾਮਨ ਕਛ ਬਮਾਥ, ਇਸ ਪ੍ਰਕਾਰ ਭੂਤ ਦੀਪ ਦੀਪਕ ਸਿਖੈ ਜੋ ਮਨ ਬਿਰਤ ਅਨਾਥ। ਇਸ ਪ੍ਰਕਾਰ ਦਾ ਜਿਹੜਾ ਚੰਚਲ ਮਨ ਹੈ, ਜਿਸ ਪ੍ਰਕਾਰ ਸਾਧ ਸੰਗਤ ਜੀ ਚੱਲਦੇ ਪਿੱਪਲ ਪਿੱਪਲ ਦੇ ਪੱਤੇ ਉਤਲੀ ਪੀ ਪੀ ਜੀ ਹਿਲਦੀ ਰਹਿੰਦੀ ਹੈ ਤੇ ਜਿਵੇਂ ਝੰਡਾ ਇਹਦਾ ਫਰਲਾ ਹਿਲਦਾ ਹੀ ਰਹਿੰਦਾ ਹੈ ਅਤੇ ਜਿਵੇਂ ਬਿਜਲੀ ਥਰਥਰਾਉਂਦੀ ਰਹਿੰਦੀ ਹੈ, ਕੱਛੂ ਜਿਹੜਾ ਕਦੇ ਖੋਪਰੀ ਤੋਂ ਬਾਹਰ ਕੱਢ ਲੈਂਦਾ ਸਿਰ, ਕਦੇ ਵਿੱਚੇ ਲੁਕੋ ਲੈਂਦਾ ਹੈ। ਇਸੇ ਪ੍ਰਕਾਰ ਜਿਵੇਂ ਭੂਤ ਜਦੋਂ ਸਾਹ ਲੈਂਦਾ ਉਦੋਂ ਹਵਾ ਨਿਕਲਦੀ ਅੱਗ ਮੱਚਦੀ ਪ੍ਰਤੀਤ ਹੁੰਦੀ ਹੈ, ਜਿਵੇਂ ਦੀਵੇ ਦੀ ਉਤਲੀ ਕਾਲੀ ਲਾਟ ਚਮਕਦੀ ਹੁੰਦੀ ਹੈ, ਇਹੀ ਜੀ ਮਨ ਦੀ ਬਿਰਤੀ ਹੈ। ਇਹ ਚੰਚਲ ਮਨ ਹੈ, ਇਸ ਨੂੰ ਠਾਕ ਕੇ ਰੋਕ ਕੇ ਰੱਖੋ।
ਦੁਖ ਕਾਟੇ ਕਾਟਣ ਹਾਰਾ ਹੇ।
ਫਿਰ ਕੱਟਣ ਹਾਰਾ ਜੋ ਪਰਮੇਸ਼ਰ ਤੁਹਾਡੇ ਜੰਮਣ ਮਰਨ ਦੇ ਦੁੱਖਾਂ ਨੂੰ ਕੱਟ ਦੇਵੇਗਾ।
ਹਰ ਗੁਰ ਪੂਰੇ ਕੀ ਓਟ ਪਰਾਤੀ।
ਜਿਨ੍ਹਾਂ ਨੇ ਹਰੀ ਦਾ ਰੂਪ ਜੋ ਗੁਰੂ ਨਾਨਕ ਸਾਹਿਬ ਪੂਰਨ ਗੁਰੂ ਹਨ, ਉਹਨਾਂ ਅਕਾਲ ਪੁਰਖ ਰੂਪ ਗੁਰਾਂ ਦੀ ਓਟ ਪੂਰਿਆਂ ਦੀ ਜਿਨ੍ਹਾਂ ਪ੍ਰਾਪਤੀ ਪ੍ਰਾਪਤ ਕੀਤੀ ਹੈ,
ਗੁਰਮੁਖ ਹਰ ਲਿਵ ਗੁਰਮੁਖ ਜਾਤੀ।
ਉਹਨਾਂ ਗੁਰਮੁਖਾਂ ਦੀ ਅਕਾਲ ਪੁਰਖ ਵਿੱਚ ਲਿਵ ਲੱਗ ਗਈ ਹੈ। ਉਹਨਾਂ ਗੁਰਮੁਖਾਂ ਅਧਿਕਾਰੀਆਂ ਨੇ ਜਾਣਿਆ ਇਸ ਗੱਲ ਨੂੰ। ਗੁਰਮੁਖਾਂ ਗੁਰੂ ਮੁਖੀ ਦੁਆਰਾ ਹਰੀ ਦੀ ਲਿਵ ਜਿਨ੍ਹਾਂ ਲਾਈ ਹੈ, ਉਹ ਗੁਰਮੁਖ ਜਗਿਆਸੂਆਂ ਨੇ ਜਾਣਿਆ ਉਸ ਮੁਖੀ ਪਰਮੇਸ਼ਰ ਨੂੰ।
ਨਾਨਕ ਰਾਮ ਨਾਮ ਮਤ ਊਤਮ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਰਾਮ ਪਰਮੇਸ਼ਰ ਦਾ ਨਾਮ ਜਪਣਾ ਹੈ, ਇਹੋ ਹੀ ਉੱਤਮ ਮਤੀ ਹੈ। ਉੱਤਮ ਮਤ ਮੇਰੇ ਹਿਰਦੇ ਤੂੰ ਆਓ, ਧਿਆਵੋ ਗਾਵੋ ਗੁਣ ਗੋਬਿੰਦਾ, ਅਤਿ ਪ੍ਰੀਤਮ ਮੋਹਿ ਲਾਗੈ ਨਾਉ। ਇਉਂ ਪਰਮੇਸ਼ਰ ਦਾ ਜਿਹੜਾ ਨਾਮ ਚੇਤੇ ਆਉਣਾ ਹੈ, ਇਹ ਸਭ ਤੋਂ ਉੱਤਮ ਮਤੀ ਹੈ ਜਿੰਨੀਆਂ ਮਤਾਂ ਮੰਨੀਆਂ ਹਨ।
ਹਰ ਬਖਸ਼ੇ ਪਾਰ ਉਤਾਰਾ ਹੇ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਹਰੀ ਦਾ ਨਾਮ ਬਖਸ਼ ਦਿੰਦੇ ਹੈ, ਉਹਨਾਂ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਮਤਾਂ ਦੁਨੀਆ ਨੂੰ ਮੰਨੀਆਂ, ਇਹ ਨਾ ਮਤ ਬਹੁ ਸ਼ਾਸਤਰ ਪੜ੍ਹੇ, ਇਹ ਨਾ ਮਤ ਤੋੜੇ ਬੜਗੜੇ, ਇਹਦਾ ਨਾਮ ਅਕਲ ਨਹੀਂ। ਬਾਹਲੀਆਂ ਪੋਥੀਆਂ ਪੜ੍ਹ ਲੈਣੀਆਂ, ਤੋਤੇ ਮੈਨਾ ਵੀ ਪੜ੍ਹੇ ਹੋਏ ਹਨਗੇ। ਇਹ ਨਾ ਮਤ ਤੋੜੇ ਬੜਗੜੇ, ਇਹਦਾ ਨਾਮ ਵੀ ਮਤ ਨਹੀਂ ਹੈ। ਬੜੇ ਬੜੇ ਕਿਲੇ ਤੋੜ ਲੈਣੇ, ਬੜੇ ਬੜੇ ਦੈਤ ਕਿਲਿਆਂ ਨੂੰ ਤੋੜਦੇ ਰਹਿੰਦੇ ਸਨ। ਇਹ ਨਾ ਮਤ ਬਹੁ ਲੋਕ ਰਝਾਏ, ਇਹਦਾ ਨਾਮ ਵੀ ਮਤ ਨਹੀਂ, ਬਾਹਲੇ ਲੋਕ ਖੁਸ਼ ਹੋ ਜਾਣ। ਇਹ ਨਾ ਮਤ ਬਹੁਤ ਦਰਬ ਕਮਾਏ, ਬਾਹਲਾ ਧਨ ਕਮਾ ਲੈਣਾ ਵੀ ਇਹ ਮਤ ਨਹੀਂ। ਥੇਹਾਂ ਵਿੱਚ ਸੱਪ ਉੱਤੇ ਪਦਾਰਥਾਂ ਦੇ ਬੈਠੇ ਹੀ ਰਹਿੰਦੇ ਹਨ। ਬੇਸਵਾ ਜਿਹੜੀ ਧਨ ਕਮਾਉਣ 'ਚ ਤੇ ਲੋਕਾਂ ਰੁਝਾਉਣ 'ਚ ਪ੍ਰਧਾਨ ਹੈ। ਇਸ ਕਰਕੇ ਮਹਾਰਾਜ ਨੇ ਕਿਹਾ, ਅਕਲੀ ਸਾਹਿਬ ਸੇਵੀਏ, ਅਕਲੀ ਕੀਚੇ ਦਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਪਾਈਏ ਮਾਨ। ਇਹਦਾ ਨਾਮ ਮਤ ਹੈ। ਨਾਨਕ ਆਖੇ ਰਾਹ, ਹੋਰ ਗੱਲਾਂ ਸ਼ੈਤਾਨ, ਹੋਰ ਸਭ ਸ਼ੈਤਾਨੀ ਦੀਆਂ ਗੱਲਾਂ ਹਨ। ਹਜ਼ੂਰ ਫਰਮਾਉਂਦੇ ਹਨ,
ਨਾਨਕ ਰਾਮ ਨਾਮ ਮਤ ਊਤਮ,
ਜੋ ਰਾਮ ਦਾ ਨਾਮ ਜਪਣਾ ਇਹੋ ਹੀ ਉੱਤਮ ਮਤ ਹੈ, ਸਿੱਖਿਆ ਹੈ।
ਹਰ ਬਖਸ਼ੇ ਪਾਰ ਉਤਾਰਾ ਹੇ।
ਜਿਨ੍ਹਾਂ ਨੂੰ ਗੁਰੂ ਸਾਹਿਬ ਹਰੀ ਦਾ ਨਾਮ ਬਖਸ਼ ਦਿੰਦੇ ਹੈ, ਉਹਨਾਂ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਹ ਸਤਿਗੁਰੂ ਮਹਾਰਾਜ ਸਾਹਿਬ ਨੇ ਇਸ ਸੋਹਲੇ ਦੇ ਅੰਦਰ ਪਵਿੱਤਰ ਉਪਦੇਸ਼ ਬਖਸ਼ਿਆ ਹੈ।
ਹਰ ਗੁਰ ਪੂਰੇ ਕੀ ਓਟ ਪਰਾਤੀ, ਗੁਰਮੁਖ ਹਰ ਲਿਵ ਗੁਰਮੁਖ ਜਾਤੀ। ਨਾਨਕ ਰਾਮ ਨਾਮ ਮਤ ਊਤਮ, ਹਰ ਬਖਸ਼ੇ ਪਾਰ ਉਤਾਰਾ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।